ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੋ ਕਿ ਸਾਡੇ ਸੂਟ ਰੈਡੀ ਹੋ ਚੁੱਕੇ ਨੇ। ਲੇਸਿੰਗ ਨਾਲ ਡਿਜ਼ਾਈਨਿੰਗ ਕੀਤੀ ਗਈ ਹੈ। ਕਾਟਨ ਦੇ ਸੂਟ ਨੇ। ਬਿਲਕੁਲ ਸਿੰਪਲ ਸੂਟ ਨੂੰ ਅਸੀਂ ਵਧੀਆ ਲੁੱਕ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਲੇਸਿਸ ਨਾਲ। ਸੋ ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ ਤੇ ਪੂਰੀ ਵੀਡੀਓ ਜ਼ਰੂਰ ਦੇਖਿਓ ਐਂਡ ਤੱਕ। ਸਾਰੇ ਇਹ ਲੇਟੈਸਟ ਡਿਜ਼ਾਈਨ ਬਣਾਏ ਗਏ ਨੇ। ਇਹਨਾਂ ਡਿਜ਼ਾਈਨਸ ਦੀ ਵੀਡੀਓ ਵੀ ਤੁਹਾਡੇ ਨਾਲ ਅਸੀਂ ਛੇਤੀ ਜਿਹੜੀ ਸ਼ੇਅਰ ਕਰਾਂਗੇ ਵੀ ਇਹ ਕਿਸ ਤਰੀਕੇ ਨਾਲ ਬਣਾਏ ਜਾਂਦੇ ਨੇ। ਬਹੁਤ ਹੀ ਸੋਹਣਾ ਸੂਟ ਹੈ ਇਹ, ਲਾਈਟ ਰੈੱਡ ਜਿਹਾ ਕਲਰ ਆ। ਦੇਖੋ, ਦੁਪੱਟੇ ਤੇ ਵੀ ਲੇਸ ਲਗਾ ਕੇ ਤਿਆਰ ਕੀਤਾ ਗਿਆ ਹੈ। ਸਾਰੇ ਸੂਟਾਂ ਦੇ ਸਟਿਚਿੰਗ ਚਾਰਜਸ ਨੇ ਜੋ ਅਲੱਗ-ਅਲੱਗ ਨੇ, ਮਤਲਬ ਜਿਸ ਤਰੀਕੇ ਦਾ ਤੁਸੀਂ ਜਿੰਨਾ ਕੁ ਵਰਕ ਕਰਵਾਓਗੇ ਉੱਦਾਂ ਹੀ ਰੇਟ ਨੇਗੇ। ਇਹ ਵੀ ਆਪਣਾ ਪ੍ਰਿੰਟਡ ਸੂਟ ਹੈਗਾ ਮੈਚਿੰਗ। ਇਸ 'ਤੇ ਆਪਾਂ ਨੇ ਦੇਖੋ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਕੀਤੀ ਹੈ ਨੈਕ ਤੇ, ਸਲੀਵਸ ਤੇ, ਤੇ ਕੱਟ ਵਰਕ ਵਾਲੇ ਜਿਹੜਾ ਇਹਦਾ ਪੌਂਚਾ ਬਣਾਇਆ ਗਿਆ। ਇਹ ਸਾਡੇ ਹੁਣ ਦੇ ਲੇਟੈਸਟ ਡਿਜ਼ਾਈਨ ਨੇ ਸਾਰੇ। ਤੇ ਤੁਸੀਂ ਪਿਛਲੀ ਵੀਡੀਓਜ਼ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਉਸ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਇਹ ਲਾਈਟ ਮਸਟਰਡ ਸ਼ੇਡ ਦਾ ਸੂਟ ਆ। ਇਸ ਦੇ ਨਾਲ ਆਪਾਂ ਨੇ ਵਾਈਟ ਲੈਸ ਲਗਾਈ ਆ ਤੇ ਇਸ ਨਾਲ ਪਲਾਜ਼ੋ ਪੈਂਟ ਆ ਜਿਹੜਾ ਤਿਆਰ ਕੀਤਾ ਗਿਆ। ਤੁਸੀਂ ਵੀ ਆਪਣੇ ਸੂਟ ਤਿਆਰ ਕਰਨ ਲਈ ਸਾਡੀ ਵੀਡੀਓਜ਼ ਤੋਂ ਜਿਹੜਾ ਆਈਡੀਆਜ਼ ਲੈ ਸਕਦੇ ਹੋ ਵੀ ਕਿਸ ਤਰੀਕੇ ਨਾਲ ਆਪਾਂ ਤਿਆਰ ਕਰੀਏ। ਇਸ ਟਾਈਮ ਜਿਹੜਾ ਇਸ ਸੀਜ਼ਨ ਦੇ ਵਿੱਚ ਮੈਚਿੰਗ ਸੂਟਸ ਦਾ ਜ਼ਿਆਦਾ ਟਰੈਂਡ ਚੱਲ ਰਿਹਾ। ਮੈਚਿੰਗ ਸੂਟਸ 'ਤੇ ਜਿਹੜੀ ਡਿਜ਼ਾਈਨਿੰਗ ਬਹੁਤ ਵਧੀਆ ਹੋ ਜਾਂਦੀ ਆ। ਇਹ ਵੀ ਬਹੁਤ ਸੋਹਣਾ ਸੂਟ ਆ ਮਸਟਰਡ ਜਿਹਾ। ਇਸ 'ਤੇ ਅਸੀਂ ਪੱਟੀ ਲਗਾਈ ਆ ਤੇ ਨਾਲ ਹੀ ਇਸ 'ਤੇ ਲੇਸਸ ਲਗਾਈਆਂ ਗਈਆਂ ਨੇ। ਇਸ ਦੇ ਨਾਲ ਅਫਗਾਨੀ ਸਲਵਾਰ ਬਣਾਈ ਗਈ ਆ। ਸੋ ਇਹ ਸੂਟ ਦਾ ਵੀ ਬਹੁਤ ਜ਼ਿਆਦਾ ਟਰੈਂਡ ਚੱਲ ਰਿਹਾ ਇਸ ਟਾਈਮ। ਇਹ ਬਿਲਕੁਲ ਸਿੰਪਲ ਸੂਟ ਕਾਟਨ ਦਾ, ਦੇਖੋ ਅਸੀਂ ਡਿਜ਼ਾਈਨ ਕਰਕੇ ਕਿੰਨਾ ਜਿਹੜਾ ਵਧੀਆ ਇਹਨੂੰ ਬਣਾ ਦਿੱਤਾ ਹੈ। ਸਟਿਚਿੰਗ ਦੇ ਨਾਲ ਆ ਜਿਹੜਾ ਸਿੰਪਲ ਸੂਟ ਵੀ ਬਹੁਤ ਸੋਹਣੀ ਲੁੱਕ ਦਾ ਤਿਆਰ ਹੋਇਆਗਾ। ਤੇ ਸਾਡੀ ਵੀਡੀਓਜ਼ ਨੂੰ ਪਲੀਜ਼ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ।
ਇਹ ਗ੍ਰੇ ਕਲਰ ਦਾ ਸੂਟ ਆ, ਇਹ ਟਿਸਟਾ ਬ੍ਰਾਂਡ ਦਾ ਸੂਟ ਆ, ਦੇਖ ਸਕਦੇ ਹੋ। ਮੈਚਿੰਗ ਸੂਟ ਆ, ਇਸ ਦੇ ਵਿੱਚ ਕਲੀਆਂ ਪਾਈਆਂ ਨੇ ਆਪਾਂ ਨੇ। ਸੋ ਨਾਲ ਹੀ ਨੈਕ ਤੇ ਜਿਹੜੀ ਡਿਜ਼ਾਈਨਿੰਗ ਕੀਤੀ ਗਈ ਹੈ ਲੇਸਿਸ ਨਾਲ। ਸਾਰੇ ਹੀ ਸੂਟਾਂ ਨੂੰ ਜਿਹੜਾ ਇੱਕ ਅਲੱਗ ਜਿਹੀ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਆ। ਬਹੁਤ ਹੀ ਸੋਹਣੇ ਜਿਹੜੇ ਤਿਆਰ ਹੋਏ ਨੇ ਸਾਰੇ ਸੂਟ। ਇਹ ਵੀ ਮੈਚਿੰਗ ਸੂਟ ਆ, ਇਸ ਦੇ ਨਾਲ ਅਸੀਂ ਵਾਈਟ ਜਿਗਜ਼ੈਗ ਲੈਸ ਲਗਾਈ ਆ, ਦੇਖ ਸਕਦੇ ਹੋ। ਤੇ ਤੁਸੀਂ ਸਾਡੇ ਡਿਜ਼ਾਈਨਸ ਨੂੰ ਬਹੁਤ ਜ਼ਿਆਦਾ ਲਾਈਕ ਕਰ ਰਹੇ ਹੋ, ਉਹਦੇ ਲਈ ਬਹੁਤ ਬਹੁਤ thanks. ਇਹ ਵੀ ਆਪਣਾ ਮੈਚਿੰਗ ਸੂਟ ਆ, ਇਸ 'ਤੇ ਵੀ ਬਹੁਤ ਸੋਹਣੀ ਜਿਹੜੀ ਡਿਜ਼ਾਈਨਿੰਗ ਕੀਤੀ ਗਈ ਹੈ, ਦੇਖ ਸਕਦੇ ਹੋ ਤੁਸੀਂ। ਇਸ ਨਾਲ ਪਾਕਿਸਤਾਨੀ ਸਲਵਾਰ ਬਣਾਈ ਗਈ ਹੈ, ਪਿੰਟੈਕਸ ਪਾਈਆਂ ਗਈਆਂ ਨੇ ਨਾਲ ਇਸ ਦੇ। Thank you so much.